ਇੱਕ ਇਲਾਕੇ ਵਿੱਚ ਨਾ ਬਹੁਤ ਛਟੇ ਚੋਰ ਰਹਿੰਦੇ ਸੀ, ਬਹੁਤ ਤੇਜ਼ ਤਰਾਰ ਚੋਰ ਰਹਿੰਦੇ ਸੀ ਤਿੰਨ। ਪਰ ਉਹ ਆਪਦੇ ਇਲਾਕੇ ਵਿੱਚ ਨਾ ਬਹੁਤ ਜ਼ਿਆਦਾ ਬਦਨਾਮ ਹੋ ਗਏ। ਉਹਨਾਂ ਨੇ ਸੋਚਿਆ ਵੀ ਇਸ ਇਲਾਕੇ 'ਚ ਤਾਂ ਆਪਾਂ ਬਦਨਾਮ ਹੋ ਗਏ, ਕੋਈ ਨਵੇਂ ਇਲਾਕੇ ਵਿੱਚ ਚੱਲਦੇ ਹਾਂ। ਉਹ ਕਾਫੀ ਦੂਰ ਚੱਲ ਕੇ ਨਵੇਂ ਇਲਾਕੇ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਨਾ ਇੱਕ ਕਮਰਾ, ਬਜ਼ੁਰਗ ਮਾਤਾ ਤੋਂ ਨਾ ਇੱਕ ਕਮਰਾ ਕਿਰਾਏ 'ਤੇ ਲੈ ਲਿਆ, ਜਿਹੜੀ ਮਾਤਾ ਇਕੱਲੀ ਰਹਿੰਦੀ ਸੀ ਬਿਲਕੁਲ। ਤੇ ਪਰ ਉਹਨਾਂ ਕੋਲ ਨਾ ਸੋਨੇ ਦਾ ਤੇ ਪੈਸਿਆਂ ਦਾ ਭਰਿਆ ਇੱਕ ਬਕਸਾ ਸੀਗਾ ਚੋਰਾਂ ਕੋਲ। ਉਹ ਹੁਣ ਬੇਈਮਾਨ ਸੀ, ਇੱਕ ਦੂਜੇ 'ਤੇ ਵਿਸ਼ਵਾਸ ਨਹੀਂ ਸੀ। ਉਹਨਾਂ ਨੇ ਆਖਿਆ ਵੀ ਇਹਨਾਂ ਸਾਡੇ 'ਚੋਂ ਹੀ ਕੋਈ ਲੈ ਕੇ ਭੱਜ ਗਿਆ ਤਾਂ ਬਾਕੀ ਦੋ ਚੋਰ ਤਾਂ ਮੂੰਹ ਵੇਂਹਦੇ ਹੀ ਰਹਿ ਜਾਣਗੇ। ਉਹਨਾਂ ਨੇ ਨਾ ਫੈਸਲਾ ਕੀਤਾ ਵੀ ਉਹ ਬਕਸਾ ਚੱਕ ਕੇ ਨਾ ਉਹ ਮਾਤਾ ਨੂੰ ਦੇ ਦਿੱਤਾ। ਮਾਤਾ ਨੂੰ ਕਹਿੰਦੇ ਵੀ ਗੱਲ ਸੁਣੋ ਮਾਤਾ, ਇਹ ਸਾਡਾ ਬਕਸਾ ਸੰਭਾਲ ਕੇ ਰੱਖੀਂ, ਇਹ ਬਹੁਤ ਕੀਮਤੀ ਬਕਸਾ ਸਾਡਾ, ਤੇ ਜਦੋਂ ਸਾਡੇ ਚੋਂ ਇਕੱਲਾ ਬੰਦਾ ਜਾਂ ਦੋ ਬੰਦੇ ਵੀ ਆਉਣ ਤਾਂ ਤੂੰ ਬਕਸਾ ਨਹੀਂ ਦੇਣਾ, ਜਦੋਂ ਅਸੀਂ ਤਿੰਨੇ ਆਈਏ ਉਦੋਂ ਤੂੰ ਸਾਨੂੰ ਬਕਸਾ ਦੇਣਾ। ਮਾਤਾ ਕਹਿੰਦੀ ਠੀਕ ਆ ਵੀ। ਤੇ ਦੂਜਾ ਇਸੇ ਤਰ੍ਹਾਂ ਹੀ ਕਾਫੀ ਟਾਈਮ ਲੱਗ ਗਿਆ, ਲੰਮਾ ਟਾਈਮ ਹੀ ਲੰਘ ਗਿਆ ਕੋਈ ਵੀ, ਉਹਨਾਂ ਨੇ ਨਾ ਤਾਂ ਬਕਸੇ ਦੀ ਲੋੜ ਪਈ, ਨਾ ਉਹਨਾਂ ਨੇ ਮੰਗਿਆ। ਤੇ ਇੱਕ ਦਿਨ ਨਾ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕੋਈ ਕੱਪੜਾ ਵੇਚਣ ਵਾਲਾ ਬੰਦਾ ਆਇਆ। ਉਹ ਤਿੰਨੇ ਚੋਰ ਗਏ ਤੇ ਉਹਨਾਂ ਤੋਂ ਕੱਪੜਾ ਕੁਪੜਾ ਚੋਰ ਤੋਂ ਕਟਵਾ ਲਿਆ, ਉਹ ਬੰਦੇ ਤੋਂ ਚੋਰਾਂ ਨੇ ਕਟਵਾ ਲਿਆ ਕੱਪੜਾ ਕੁਪੜਾ। ਉਹ ਆਂਹਦਾ ਵੀ ਲਿਆਓ ਪੈਸੇ। ਉਹਨਾਂ ਦੇ ਹੁਣ ਜੇਬ 'ਚ ਪੈਸੇ ਨਹੀਂ ਰਹਿ ਗਏ ਸੀ, ਤਾਂ ਉਹ ਆਂਹਦੇ ਨੇ ਯਾਰ ਐਂ ਕਰਕੇ ਆਪਾਂ ਬਕਸੇ ਦੇ ਵਿੱਚੋਂ ਪੈਸੇ ਲੈ ਕੇ ਪੈਸੇ ਇਹਨੂੰ ਦੇ ਦਿੰਦੇ ਹਾਂ। ਤੇ ਇੱਕ ਚੋਰ ਨੂੰ ਘੱਲਿਆ ਵੀ ਜਾ ਤੂੰ ਮਾਤਾ ਤੋਂ ਬਕਸਾ ਲੈ ਕੇ ਆ। ਤੇ ਜਦੋਂ ਮਾਤਾ ਤੋਂ ਬਕਸਾ ਲੈਣ ਗਿਆ ਤਾਂ ਮਾਤਾ ਕਹਿੰਦੀ ਵੀ ਨਾ, ਮੈਂ ਤਾਂ ਨਹੀਂ ਬਕਸਾ ਦਿੰਦੀ, ਕਿਉਂਕਿ ਤੁਸੀਂ ਕਿਹਾ ਸੀ ਜੋ ਤਿੰਨੇ ਜਣੇ ਆਉਂਗੇ ਉਦੋਂ ਮੈਂ ਬਕਸਾ ਦੇਊਂਗੀ, ਤੇ ਇਕੱਲੇ ਜਾਂ ਦੋ ਜਣੇ ਨੂੰ ਮੈਂ ਬਕਸਾ ਨਹੀਂ ਦੇਣਾ। ਤੇ ਉਹਨੇ ਤੇ ਉੱਥੋਂ ਖੜ੍ਹੇ ਨੇ ਬਾਰੀ ਵੱਜਦੀ ਆਵਾਜ਼ ਮਾਰੀ ਆਪਦੇ ਨਾਲ ਦੇ ਚੋਰਾਂ ਨੂੰ ਵੀ ਮਾਤਾ ਕਹਿੰਦੀ ਵੀ ਸਾਰੇ ਆਓ ਫਿਰ ਮੈਂ ਬਕਸਾ ਦੇਊਂਗੀ। ਤੇ ਉਹਨਾਂ ਨੇ ਉੱਥੇ ਹੀ ਹੱਥ ਹਿਲਾ ਤੇ ਮਾਤਾ ਨੂੰ ਕਹਿੰਦਾ, ਮਾਤਾ ਜੀ ਦੇ ਦਿਓ ਬਕਸਾ, ਕੋਈ ਗੱਲ ਨਹੀਂ। ਮਾਤਾ ਨੇ ਆਖਿਆ ਚਲੋ ਕਹੀ ਜਾਂਦੇ ਆ, ਤੇ ਮਾਤਾ ਨੇ ਚੱਕ ਕੇ ਬਕਸਾ ਜਿਹੜਾ ਉਸ ਬੰਦੇ ਨੂੰ ਦੇ ਤਾ। ਤੇ ਉਹ ਹੌਲੀ ਕਿਤੇ ਨੇ ਦਾਲ ਬਚਾ ਕੇ ਉਹਨੇ ਵੇਖਿਆ, ਉਹ ਤਾਂ ਸੂਟਾਂ ਦੇ ਲਾਲਚ ਲੱਗੇ ਪਏ ਆ, ਤੇ ਉਹ ਚੋਰ ਨਿਕਲ ਗਿਆ। ਹੁਣ ਦੂਜੇ ਚੋਰ ਜਦੋਂ ਉਹਨਾਂ ਨੇ ਕੁਛ ਟਾਈਮ ਉਡੀਕਣ ਤੋਂ ਬਾਅਦ ਆਏ ਤੇ ਉਹ ਮਾਤਾ ਨੂੰ ਪੁੱਛਿਆ ਬਕਸਾ, ਤਾਂ ਮਾਤਾ ਕਹਿੰਦੀ ਤੁਹਾਡੇ ਨਾਲ ਦਾ ਲੈ ਗਿਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਨਾਲ ਦਾ ਸਾਡਾ ਬੇਈਮਾਨ ਬੰਦਾ ਸੀ, ਉਹ ਤਾਂ ਲੈ ਗਿਆ। ਹੁਣ ਵੀ ਜਿਹੜੀ ਇੰਨੇ ਟਾਈਮ ਦੀ ਮਿਹਨਤ ਸਾਰੀ ਦੀ ਸਾਰੀ ਚੱਕ ਕੇ ਉਹ ਚੋਰ ਲੈ ਗਿਆ, ਤੇ ਹੁਣ ਸਾਡਾ ਕੀ ਬਣੂ? ਤਾਂ ਉਹਨਾਂ ਨੇ ਆਖਿਆ ਵੀ ਮਾਤਾ ਆਪੇ ਜਿੱਥੋਂ ਮਰਜ਼ੀ ਦੇਊਗੀ, ਮਾਤਾ ਦੇਊਗੀ। ਤੇ ਉਹ ਮਾਤਾ ਨੂੰ ਕਹਿੰਦੇ ਵੀ ਜਦੋਂ ਤੈਨੂੰ ਅਸੀਂ ਇਹ ਕਿਹਾ ਸੀ ਵੀ ਜਦੋਂ ਅਸੀਂ ਤਿੰਨੇ ਆਈਏ ਉਦੋਂ ਦੇਣਾ, ਤੇ ਹੁਣ ਤੂੰ ਉਹਨੂੰ ਕਾਹਤੋਂ ਦਿੱਤਾ? ਇਹਦਾ ਮਤਲਬ ਤੂੰ ਚੋਰ ਤੂੰ ਆ। ਮਾਤਾ ਨੂੰ ਕਹਿੰਦੇ ਸਾਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਸਾਡਾ ਬਕਸਾ ਦੇ। ਵਾਹਵਾ ਰੌਲਾ ਪੈ ਗਿਆ ਤੇ ਉਹ ਚੋਰ ਨਾ ਪੰਚਾਇਤ ਕੋਲ ਜਾ ਵੜੇ। ਪੰਚਾਇਤ 'ਚ ਜਾ ਕੇ ਉਹ ਕਹਿੰਦੇ ਵੀ ਅਸੀਂ ਮਾਤਾ ਨੂੰ ਸੰਭਾਲਣ ਵਾਸਤੇ ਬਕਸਾ ਦਿੱਤਾ ਸੀ ਤੇ ਮਾਤਾ ਨੇ ਗਾਇਬ ਕਰਤਾ, ਮਾਤਾ ਬੇਈਮਾਨ ਹੋ ਗਈ। ਪੰਚਾਇਤ ਨੇ ਮਾਤਾ ਨੂੰ ਵੀ ਬੁਲਾ ਲਿਆ। ਮਾਤਾ ਨੂੰ ਸਾਰੀ ਕਹਾਣੀ ਪੁੱਛੀ ਤਾਂ ਮਾਤਾ ਕਹਿੰਦੀ ਬਈ ਗੱਲ ਇਹ ਆ, ਇਹਨਾਂ ਨੇ ਮੈਨੂੰ ਬਕਸਾ ਦਿੱਤਾ ਸੀ, ਇਹ ਗੱਲ ਪੱਕੀ ਆ, ਇਹਨਾਂ ਨੇ ਇਹ ਗੱਲ ਕਹੀ ਸੀ, ਇਹਨਾਂ ਨੇ ਦੂਜਾ ਹੱਥ ਹਿਲਾਇਆ ਸੀ, ਉੱਥੇ ਬਾਹਰ ਖੜ੍ਹੇ ਸੀਗੇ ਵੀ ਦੇ ਦੇ, ਦੇ ਦੇ ਬਕਸਾ, ਤੇ ਇਹਨਾਂ ਨਾਲ ਦਾ ਲੈ ਕੇ ਜਾ ਵੜਿਆ। ਚੋਰਾਂ ਦੇ ਵੀ ਗੱਲ ਇਹ ਆ ਵੀ ਜਦੋਂ ਅਸੀਂ ਮਾਤਾ ਨੂੰ ਬਕਸਾ ਫੜਾਇਆ ਸੀ ਨਾ, ਅਸੀਂ ਇਹਨੂੰ ਕਿਹਾ ਸੀ ਵੀ ਜਦੋਂ ਅਸੀਂ ਤਿੰਨੇ ਜਣੇ ਆਈਏ ਨਾ ਤੇਰੇ ਕੋਲ, ਉਦੋਂ ਬਕਸਾ ਦੇਈਂ। ਇਹਨੇ ਇਕੱਲੇ ਨੂੰ ਕਿਵੇਂ ਦੇਤਾ? ਹੁਣ ਮਾਤਾ ਫਸ ਗਈ ਵਿਚਾਰੀ। ਤੇ ਪੰਚਾਇਤ ਨੇ ਵੀ ਸੋਚ ਵਿਚਾਰ ਕਰਨ ਵਾਸਤੇ, ਉਹ ਕਹਿੰਦੇ 2 ਮਿੰਟ ਰੁਕੋ, ਸਾਈਡ 'ਤੇ ਬਹਿ ਜਾਓ, ਅਸੀਂ ਸੋਚ ਵਿਚਾਰ ਕਰਦੇ ਹਾਂ। ਸੋਚ ਵਿਚਾਰ ਕਰਨ ਤੋਂ ਬਾਅਦ ਵੀ ਦੋਨੇ ਧਿਰਾਂ ਨੂੰ ਬੁਲਾ ਲਿਆ, ਮਾਤਾ ਨੂੰ ਵੀ ਬੁਲਾ ਲਿਆ, ਚੋਰਾਂ ਨੂੰ ਬੁਲਾ ਲਿਆ। ਉਹ ਕਹਿੰਦੇ ਵੀ ਗੱਲ ਤੁਹਾਡੀ ਸੱਚੀ ਆ, ਵੀ ਮਾਤਾ ਹੀ ਚੋਰ ਆ। ਪੰਚਾਇਤ ਕਹਿੰਦੀ, ਕਿਉਂਕਿ ਮਾਤਾ ਨੂੰ ਤੁਸੀਂ ਕਿਹਾ ਸੀ ਵੀ ਤਿੰਨਾਂ ਨੂੰ ਦੇਣਾ ਬਕਸਾ, ਤੇ ਮਾਤਾ ਇਕੱਲੇ ਨੂੰ ਕਿਵੇਂ ਦੇ ਸਕਦੀ? ਇਸ ਕਰਕੇ ਭਲਾ ਜਿਵੇਂ ਮਰਜ਼ੀ ਹੋ ਗਿਆ, ਮਾਤਾ ਨੂੰ ਬਕਸਾ ਤੁਹਾਨੂੰ ਮੋੜਨਾ ਪੈਣਾ। ਚੋਰ ਬੜੇ ਖੁਸ਼ ਹੋ ਗਏ, ਪਰ ਉਹ ਪੰਚਾਇਤ ਕਹਿੰਦੀ ਵੀ ਬਕਸਾ ਤਾਂ ਮਾਤਾ ਮੋੜੂਗੀ, ਪਰ ਮੋੜੂਗੀ ਉਸੇ ਹਿਸਾਬ ਨਾਲ ਹੀ ਜਿਹੜੇ ਹਿਸਾਬ ਨਾਲ ਤੁਸੀਂ ਦਿੱਤਾ ਸੀ ਉਹਨੂੰ। ਉਹ ਕਹਿੰਦੀ ਕਿਵੇਂ? ਚੋਰ ਕਹਿੰਦੇ ਕਿਵੇਂ? ਸਰਪੰਚ ਕਹਿੰਦਾ ਵੀ ਗੱਲ ਇਹ ਆ ਵੀ ਤੁਹਾਡੀ ਗੱਲ ਇਹ ਹੋਈ ਸੀ ਵੀ ਜਦੋਂ ਵੀ ਮਾਤਾ ਬਕਸਾ ਉਦੋਂ ਦੇਊਗੀ ਜਦੋਂ ਤੁਸੀਂ ਤਿੰਨੇ ਆਓਗੇ। ਇਸ ਕਰਕੇ ਹੁਣ ਤੁਹਾਨੂੰ ਦੋਨਾਂ ਨੂੰ ਤਾਂ ਇਹ ਬਕਸਾ ਦੇ ਨਹੀਂ ਸਕਦੀ। ਇਸ ਕਰਕੇ ਭਾਲ ਕੇ ਲਿਆਓ ਤੀਜੇ ਚੋਰ ਨੂੰ ਵੀ, ਤੇ ਤੀਜੇ ਬੰਦੇ ਨੂੰ ਆਪਦੇ ਨਾਲ ਦੇ ਨੂੰ ਲੈ ਕੇ ਆਓ ਤੇ ਮਾਤਾ ਤੋਂ ਅਸੀਂ ਬਕਸਾ ਦਵਾ ਦਿਆਂਗੇ। ਹੁਣ ਚੋਰ ਫਸ ਗਏ। ਚੋਰਾਂ ਨੂੰ ਪਤਾ ਵੀ ਨਾ ਸਾਨੂੰ ਉਹ ਲੱਭੇ, ਕਿਉਂਕਿ ਉਹ ਤਾਂ ਲੈ ਕੇ ਮਾਲ ਨਿਕਲ ਗਿਆ, ਉਹ ਲੱਭਦਾ ਥੋੜ੍ਹੀ ਹੁਣ, ਤੇ ਨਾ ਸਾਨੂੰ ਦੂਜਾ ਮਾਤਾ ਬਕਸਾ ਦੇਵੇ। ਤੇ ਉਹ ਪੰਚਾਇਤ 'ਚੋਂ ਉੱਠ ਕੇ ਚਲੇ ਗਏ। ਉਹ ਠੀਕ ਹੈ ਜੀ, ਅਸੀਂ ਲੱਭ ਲਿਆਵਾਂਗੇ। ਤੇ ਬਾਅਦ 'ਚ ਉਹਨਾਂ ਨੂੰ ਪਤਾ ਸੀਗਾ ਵੀ ਨਾ ਚੋਰ ਸਾਡਾ ਨਾਲ ਦਾ ਲੱਭਣਾ ਨਹੀਂ, ਤੇ ਅਸੀਂ ਹੁਣ ਬਕਸਾ ਕਿੱਥੋਂ ਲੈ ਸਕਦੇ ਹਾਂ। ਉਹ ਹੌਲੀ ਹੌਲੀ ਹੁਣ ਰਾਤ ਨੂੰ ਜੁੱਲੀ ਬਿਸਤਰਾ ਚੱਕਿਆ ਆਪਦਾ ਤੇ ਨਿਕਲ ਗਏ। ਇਸ ਕਹਾਣੀ ਦੀ ਸਿੱਖਿਆ ਇਹ ਆ ਵੀ ਜਿੰਨਾ ਮਰਜ਼ੀ ਮੁਸੀਬਤ 'ਚ ਹੋਵੇ ਬੰਦਾ, ਥੋੜ੍ਹੇ ਠੰਡੇ ਦਿਮਾਗ ਦੇ ਨਾਲ ਕੰਮ ਲਵੇ ਤਾਂ ਬੰਦਾ ਹਰ ਚੀਜ਼ ਦਾ ਹੱਲ ਕਰ ਸਕਦਾ। ਤੇ ਕਹਾਣੀ ਬਹੁਤ ਵਧੀਆ ਸੀ, ਤੇ ਜੇ ਤੁਹਾਨੂੰ ਚੰਗੀ ਲੱਗੀ ਆ ਤਾਂ ਇੱਕ ਪਿਆਰਾ ਜਿਹਾ ਲਾਈਕ ਕਰ ਦਿਓ। ਧੰਨਵਾਦ।